ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਤਿੰਨ ਚਾਰ ਦਿਨ ਘਰੇ ਅਸੀਂ ਮੇਲਾ ਦੇਖਣ ਤੋਂ ਬਾਅਦ ਮੈਂ ਤੇ ਮਾਸੜ ਜੀ ਚੱਲੇ ਆਂ ਦੁਬਾਰੇ ਮੇਰੇ ਨਾਨਕੇ ਤੇ ਮਾਸੜ ਜੀ ਦੇ ਸਹੁਰੇ। ਤੇ ਜਾ ਕੇ ਪਾਉਣੇ ਆ ਕੋਠੀ ਦੀ ਛੱਤ। ਤੇ ਪਹਿਲਾਂ ਸਮਾਨ ਵਗੈਰਾ ਲਿਆਵਾਂਗੇ ਜਾ ਕੇ ਸਾਰਾ, ਸਰੀਆ, ਬਰੇਤੀ, ਬਜਰੀ, ਸੀਮੈਂਟ। ਤੇ ਬਾਕੀ ਗੱਲ ਵਗੈਰਾ ਕਰਾਂਗੇ ਲੇਬਰ ਵਾਲਿਆਂ ਨਾਲ ਜਾ ਕੇ, ਜਿਨ੍ਹਾਂ ਨੇ ਲੈਂਟਰ ਵਗੈਰਾ ਪਾਉਣਾ ਗਾ। ਤੇ ਹੁਣ ਪਹੁੰਚ ਗਏ ਅਸੀਂ ਮਲੇਰਕੋਟਲੇ, ਤੇ ਮਲੇਰਕੋਟਲੇ ਤੋਂ ਦੋ ਪਿੰਡ ਛੱਡ ਕੇ ਫੇਰ ਆ ਜਾਣਗੇ ਆਪਣੇ ਨਾਨਕੇ ਪਿੰਡ ਬਾਲੇ ਵਾਲਾ। ਬਾਲੇ ਵਾਲਾ ਤੇ ਭੋਗੀ ਵਾਲਾ ਆਹਮਣੇ ਸਾਹਮਣੇ ਨੇ ਦੋਨੇ। ਇਹ ਆ ਗਿਆ ਸ਼ਹਿਰ ਮਲੇਰਕੋਟਲਾ। ਲਓ ਜੀ, ਤੇ ਪਹੁੰਚ ਗਏ ਆਪਾਂ ਆਪਣੇ ਮੈਦਾਨ 'ਚ ਦੁਬਾਰੇ। ਉਹ ਬੜਾ ਸੱਤਾ, ਉਹ ਸੱਤੇ ਆ ਗਏ ਹੈਂ? ਫੋਨ ਕਰਦੇ ਰਹਿ ਗਏ ਸੀਗੇ।
ਆ ਵੀ ਕਿਹੜਾ ਕੈਪਰੀ?
ਕਾ ਮਾਮਾ?
ਮਿਸਤਰੀ ਦੀ ਵੀਡੀਓ ਬਣਾ।
ਮਿਸਤਰੀ ਬਣਾਉਣੇ ਆ, ਸਾਰਿਆਂ ਦੀ ਬਣਾਵਾਂਗੇ। ਸਤਿ ਸ੍ਰੀ ਅਕਾਲ ਮਿਸਤਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਖਿੱਚ ਲਿਆ ਕੰਮ ਹੈ? ਵਧੀਆ ਵਧੀਆ। ਮੇਲਾ ਦੇਖ ਆਏ। ਲਓ ਜੀ, ਤੇ ਚੱਲ ਰਿਹਾ ਕੰਮ ਪੂਰੇ ਜ਼ੋਰਾਂ ਤੇ ਆਪਣੇ। ਤੇ ਲੱਗਿਆ ਪਿਆ ਮਾੜਾ ਗਾਰਾ ਬਣਾਉਣ।
ਮਾੜਾ ਸਾਹਿਬ ਜੀ ਗਾਰਾ ਬਣਾ ਰਿਹਾ।
ਤੇ ਪਹਿਲਾਂ ਸਰੀਰ ਬਣਾਇਆ, ਹੁਣ ਗਾਰਾ ਬਣਾਉਂਦਾ। ਹਾਂ, ਸੰਘਾਂ ਨਾਲ ਸਰੀਰ ਬਣਾਇਆ ਇਹਦਾ ਨਾ।
ਆਨੰਦਪੁਰ ਤਾਂ ਜਾਏ ਨਹੀਂ ਗਏ, ਕਹਿੰਦਾ ਆਨੰਦਪੁਰ ਵਾਲੀ ਦੇਗ ਹੀ ਪੀ
ਦੇਗ ਇੱਥੇ ਹੀ ਲਿਆਤੀ ਇਹਨੂੰ ਅੱਜ ਆਨੰਦਪੁਰ ਵਾਲੀ। ਹਰੇ ਪਕੌੜੇ ਖਾਧੇ ਨੇ ਨਾ।
ਪਕੌੜੇ ਰਾਤ ਵੀ ਖਾ ਲਏ ਸੀ ਨਾ।
ਰਾਤ ਤਾਂ ਆਲੂ ਵਾਲੇ ਖਾਧੇ ਨੇ, ਅੱਜ ਹੋਰ।
ਪਾਲਕ ਵਾਲੇ ਖਾਧੇ ਤੇ ਸੀ, ਪਾਲਕ ਸੀ ਉਹ, ਗੋਭੀ ਸੀ, ਗੋਭੀ।
ਅੱਜ ਵੀ ਪਾਲਕ ਵਾਲੀ ਖਵਾਏ ਇਹਨੂੰ। ਦੇਖੀਂ, ਭਰਿੰਡਾਂ ਨਾਲ ਟਾਈ ਅਪ ਹੋਈ ਜਾਂਦਾ ਤੇਰਾ। ਹੋ, ਇੱਟਾਂ ਕਰਦਾ ਕੈਚ, ਖੜ ਜਾ। ਲਓ ਜੀ, ਤੇ ਅੱਜ ਤਿੰਨ ਕੰਧਾਂ ਸਾਡੀਆਂ ਸਿਰੇ ਚੜ੍ਹ ਗਈਆਂ ਤੇ ਬਸ ਇਹਦੇ ਵੀ ਉਹ ਦੋ ਰਦੇ ਰਹਿ ਗਏ ਲਾਉਣ ਵਾਲੇ ਉੱਪਰ। ਉੱਤੇ ਕਨੀ ਥੋੜੇ ਦੀਂਹਦੇ ਘੱਟ ਨੇ, ਉੱਥੋਂ ਖੂਚਾ ਨਹੀਂ ਪਾਇਆ ਥੋੜਾ ਜਿਹਾ। ਬਸ ਦੋ ਰਦੇ ਘੱਟ ਨੇ, ਸਵੇਰੇ ਲੱਗ ਜਾਣਗੇ। ਤੇ ਸਾਡੀਆਂ ਤਿੰਨ ਚਾਰ ਕੰਧਾਂ ਸਿਰੇ ਚੜ੍ਹ ਗਈਆਂ, ਬਾਕੀ ਕੱਲ੍ਹ ਨੂੰ ਚੜ੍ਹਾ ਕੇ ਤੇ ਪਰਸੋਂ ਚੌਥੇ ਨੂੰ ਕੱਸ ਕੇ ਢੁੱਲਾ ਲੈਂਟਰ ਮਾਰਾਂਗੇ, ਕਿ ਨਹੀਂ? ਲੱਗ ਜਾਣਗੇ 4-5 ਦਿਨ।
ਹੈਂ? ਤੁਹਾਨੂੰ 4 ਦਿਨ ਦਾ ਲੱਗਣਗੇ ਹਲੇ। ਵਿਸਾਖੀ ਵੇਲੇ ਨੂੰ ਜਾਵਾਂ ਪਿੰਡ ਆਪਾਂ।
13 ਦੀ ਆ।
ਹਾਂ, ਫਿਰ ਆਨੰਦਪੁਰ ਵਿਸਾਖੀ ਤੇ। ਹੈਂ? ਵਗ ਜਾਂਗੇ। ਕਿਆ ਸਾਡੇ ਗਿਆ ਮਗਰੋਂ ਸੱਤੇ ਵਰਗਾਂ ਨੇ ਕਰਤਾ ਕਮਰਾ ਟੀਪ, ਕਰਾਂਡੀ ਪਲਾਸਟਰ ਕਰਕੇ ਉੱਤੇ ਘੋਲੂ ਮਾਰਤਾ। ਦੇਖੋ ਜੀ, ਬਣਾਤੀ ਗੱਲ ਜਮਾ ਇਹਨਾਂ ਨੇ। ਆ ਇੰਨੀ ਕੰਧ ਸੜਤੀ ਹਜੇ, ਇਹ ਰਹਿ ਗਈ, ਇਹ ਕੱਲ੍ਹ ਨੂੰ ਕਰਾਂਗੇ।
ਤੁਸੀਂ ਇੱਥੇ ਕਰੀ ਜਾਂਦੇ ਬਾਅਦ ਚ ਜੀ।
ਹੈਂ? ਹਾਂ। ਵਾ ਮਿਸਤਰੀ ਰਹਿ ਜੂ ਕੱਲਾ। ਆਨੰਦਪੁਰ।
ਕਣਕ ਦਾ ਟਾਈਮ ਤਾਂ ਆਏਗਾ, ਚੱਲ ਪਊਗਾ।
ਫਿਰ ਤਾਂ ਮਸ਼ੀਨਾਂ ਮਸ਼ੂਨਾਂ ਦੇਖਾਂਗੇ ਫਿਰ ਬਾਬਾ ਜਾ ਕੇ।
ਲੱਗ ਜਾਣੇ, ਮਸ਼ੀਨਾਂ ਮਸ਼ੂਨਾਂ ਦੇਖਣੀਆਂ ਪੈਣਗੀਆਂ, ਹੈਂ।
ਕਣਕ ਵਗੈਰਾ, ਫਿਰ ਮੱਕੀ।
ਮੱਕੀ ਫਿਰ ਨਾਲ।
ਫਿਰ ਮਗਰੀ ਝੋਨਾ।
ਨਾਲ ਹੀ ਚੱਲ ਪੈਂਦਾ ਕੰਮ। ਫਿਰ ਤਾਂ ਬੰਦੇ ਮਿਲਦੇ ਨਹੀਂ, ਮਿਸਤਰੀ ਪੱਕੇ ਰੱਖਣੇ ਪੈਣੇ।
ਐਦੂੰ ਬਾਅਦ ਤਾਂ ਗੱਲ ਹੋਰ ਹੋ ਜੂ ਸਾਡੇ ਨਾਲ। ਪੱਗਾਂ ਜਿਹੀਆਂ ਢਹੀਆਂ ਹੀ ਹੋ ਜਾਣਗੀਆਂ ਸਾਡੀਆਂ। ਪਰਨੇ ਦੇ ਅੱਧੇ ਵਾਲ ਵਿੱਚ ਬਾਹਰ, ਅੱਧੇ ਅੰਦਰ ਐ ਹੋ ਜਾਣਗੇ। ਹਮ ਗਾਣੇ ਮਾੜਾ ਲਈ ਬੈਠਾ ਗਾ। ਮਾੜੇ, ਗਾਰਾ ਲਿਆ। ਓਏ, ਪੌੜੀ ਲਿਆਓ ਤਰਨੇ, ਪੌੜੀ ਲੈ ਕੇ ਆ ਯਾਰ, ਮਿਸਤਰੀ ਲਾਉਣਾ। ਹੋਰ ਤੂੰ ਕਹ ਮਿਸਤਰੀ ਨੂੰ ਘਰੇ ਪਾ ਯਾਰ। ਹੋਰ। ਹੋਰ ਰੱਖ ਲੋ, ਰਹਿ ਮਿਸਤਰੀ ਅੱਜ।
ਉਹ ਪੁੱਛ ਬਾਈ ਨੂੰ ਕਿ ਮੈਂ ਰਣਜੀਤ।
ਉਹਨੂੰ ਕਹ ਔਖੇ ਸੌਖੇ ਇੱਕ ਦਿਨ ਲਾ ਦੇ ਯਾਰ। ਕਹੀਏ, ਮੈਂ ਕਹਿਣਾ ਜਾ ਕੇ।
ਆ ਪੌੜੀ ਲਾ ਇੱਥੇ, ਕਹਿੰਦੇ ਆ ਬਾਈ।
ਉਹ ਤਰਨਾ ਲੈਣ ਗਿਆ ਪੌੜੀ ਤਾਂ ਆਉਂਦਾ ਇੱਧਰ।
ਦੇਖਦੇ ਮੈਂ ਕਿਹਾ ਪੁੱਛ ਕੇ ਕੀ ਕਰੂ ਬਾਈ।
ਜ਼ੋਰ ਜਿਹਾ ਪਾ ਕੇ ਦੇਖ ਲੈਣਾ ਯਾਰ, ਇੱਕ ਦਿਨ ਆ ਜਾਊਗਾ। ਹੋਰ ਕਹ ਗਾਹਾਂ ਵਾਲੇ ਨੂੰ ਇੱਕ ਦਿਨ ਖੜਾ ਲਾ ਯਾਰ।
ਕਹਿੰਦਾ ਜਾ ਕੇ ਆਉਣਾ ਮੈਂ ਵੀ ਕਿਤੇ, ਉਹ ਐਂ
ਲਓ ਜੀ, ਤੇ ਕੱਲ੍ਹ ਨੂੰ ਦੋਨੇ ਮਿਸਤਰੀ ਦੁਪਹਿਰ ਤੋਂ ਬਾਅਦ ਆਉਣਗੇ। ਇੱਕ ਤਾਂ ਦੁਪਹਿਰ ਤੋਂ ਬਾਅਦ ਆਊ, ਇੱਕ ਆਉਂਦਾ ਨਹੀਂਗਾ ਕੱਲ੍ਹ ਨੂੰ। ਤੇ ਕੱਲ੍ਹ ਨੂੰ ਸ਼ਾਇਦ ਕਰਾਂਗੇ ਪਹਿਲਾਂ ਅੰਦਰ ਟੀਪ ਬਰਾਂਡੇ 'ਚ, ਤੇ ਜੇ ਮੂਡ ਬਣਿਆ ਇੱਕ ਟਰਾਲੀ ਬਾਜਰੀ ਲਿਆ ਕੇ ਅੰਦਰ ਸਿੱਟਾਂਗੇ। ਹੈਂ? ਉਹ ਹੱਤਾ ਜੀ, ਹੇ ਹੇ।
ਆਹ ਚੀਜ਼ਾਂ ਨਾ ਤੂੰ ਪਾ ਲਈ, ਬਾਪੂ ਮੇਰੇ ਰੇਤਾ ਉਦਾਂ।
ਕਿਤੇ ਕਹਿਣਾ ਜਵਾਕਾਂ ਨੂੰ ਗਲਤ ਸਿੱਖਿਆ ਦਿੰਦੇ ਹੋ।
ਨਾ ਨਾ, ਇਹ ਤਾਂ ਸਰਕਾਰ ਵੇਚਦੀ ਆ ਠੇਕੇ ਤੇ ਉਹਨਾਂ ਨੂੰ, ਆ ਤੂੰ ਢਿੱਡ ਨੰਗਾ ਕਰੀ ਚੱਲ। ਨਾ ਉਹ ਬਾਈ, ਵਾਰੀ ਵਾਰੀ।
ਓਏ ਉਹ ਮਾੜੂ ਬੜਿਆ।
ਮਾੜੇ।
ਮਾੜੂ ਆ ਜਾ ਬਾਈ।
ਇੰਨਾ ਟਾਈਮ ਆ?
ਆ ਜਾ। ਜਾਣਗੇ।
ਚੱਲ, ਮੈਂ ਨਹੀਂ ਕੱਟਦਾ।
ਚਲੋ।
ਹੈਂ? ਲੱਸੀ ਲਿਆਂਦੀ ਓਏ।
4 ਕਿਲੋ।
ਅਰੇ ਹੇ ਹੇ, ਹੋ ਹੋ ਕਰ ਗਿਆ ਕੰਮ।
ਆ ਬਾਈ ਕਰ ਗਿਆ ਕੰਮ। ਅਸੀਂ ਥੋੜ੍ਹਾ ਜਿਹਾ ਦੇਖਣ ਗਏ ਸੀ ਬੱਲੇ, ਉਧਰ ਬਾਲੇ ਰਹਿੰਦੇ ਸੀ 20, ਬਾਲੇ ਦੇਖਣ ਗਏ ਸੀ। ਸਾਡਾ ਬਲੌਗ ਅੱਜ ਦੂਜਾ ਸੀ, ਬਾਈ ਹੁਣੀ ਪਹਿਲਾ ਬਲੌਗ ਬਣਾ ਗਏ ਸੀ। ਅਸੀਂ ਦੇਖਣ ਗਏ ਸੀ ਬਾਲੇ। ਆਹ ਕਰ ਗਿਆ ਕੰਮ ਬਾਈ ਮਾੜਾ ਹੈ। ਮਾੜਾ ਦਾ ਮਤਲਬ ਮਾੜਾ ਹੀ, ਧੋਖਾ ਕਰ ਗਿਆ ਸਾਡੇ ਨਾਲ ਯਾਰ। ਹੈਂ, ਇਹਨੂੰ ਪਕੜਦੇ ਆ ਹੁਣ। ਚੱਲ ਕੋਈ ਨਹੀਂ ਬਾਈ, ਕਹਿੰਦਾ ਇਹਨੂੰ ਰੋਟੀ ਖਵਾ ਦਈਏ ਵੀ, ਕੋਈ ਗੱਲ ਨਹੀਂ ਹੈ।
ਹੁਣ ਰੋਟੀ ਖਾਣ ਜਾਂਦਾ।
ਚੰਗਾ ਬਈ ਜੀ।
ਓਕੇ ਜੀ।
ਠੀਕ ਹੈ ਜੀ, thank you ਬਾਈ ਜੀ। ਮਾੜੇ ਦਾ ਜਿੰਦਾਬਾਦ, ਜਿੰਦਾਬਾਦ।